ਕਿੰਨੇ ਸਮੇਂ ਤੋਂ ਤੁਹਾਡੇ ਪਤੀ ਆ ਜਿਹੜੇ ਇਸ ਪਾਸੇ ਲੱਗੇ ਹੋਏ ਆ?
ਉਹਨਾਂ ਨੂੰ 15 ਸਾਲ ਹੋ ਗਏ ਨੇ ਜੀ ਇਸ ਜਥੇਬੰਦੀ ਦੇ ਵਿੱਚ ਲੱਗੇ ਹੋਇਆਂ ਨੂੰ ਜੀ। ਮੈਂ ਉਹਨਾਂ ਨੂੰ ਪੂਰੀ ਸਪੋਰਟ ਕਰਦੀ ਹਾਂ, ਮੈਂ ਕਦੇ ਉਹਨਾਂ ਨੂੰ ਰੋਕਿਆ ਟੋਕਿਆ ਨਹੀਂ ਹੈਗਾ ਜੀ।
ਅੱਛਾ, ਕਦੇ ਇਹ ਨਹੀਂ ਹੁੰਦਾ ਹੈਗਾ ਕਿ ਆਮ ਤੌਰ ਦੇ ਉੱਤੇ ਜਦੋਂ ਜਥੇਬੰਦੀ ਦੇ ਵਿੱਚ ਬੰਦਾ ਕੰਮ ਕਰਦਾ ਹੈਗਾ, ਕਿਉਂਕਿ ਜਦੋਂ ਇੱਕ ਪਾਸੇ ਤਾਂ ਬੰਦਾ ਕਮਾਈ ਦੇ ਵਾਸਤੇ ਜਾਂਦਾ ਹੈਗਾ, ਇੱਕ ਪਾਸੇ ਲੋਕਾਂ ਦੇ ਲਈ ਲੜਨ ਦੀ ਗੱਲ ਹੁੰਦੀ ਆ, ਉਦੋਂ ਅਕਸਰ ਕਈ ਵਾਰੀ ਹੁੰਦਾ ਹੈਗਾ ਕਿ ਔਰਤਾਂ ਜਿਹੜੀਆਂ ਰੋਕਦੀਆਂ ਹੈਗੀਆਂ ਘਰਾਂ ਦੀਆਂ। ਤੁਹਾਡੀ ਕਿਵੇਂ ਅੰਡਰਸਟੈਂਡਿੰਗ ਬਣੀ ਵੀ ਨਹੀਂ ਰੋਕਣਾਗਾ ਜਾਂ?
ਅੰਡਰਸਟੈਂਡਿੰਗ ਸਾਡੀ ਪਹਿਲਾਂ ਤੋਂ ਹੀ ਹੈ ਜੀ।
ਅੱਛਾ।
ਮੈਂ ਇਹਨਾਂ ਨੂੰ ਕਦੇ ਵੀ ਰੋਕਿਆ ਟੋਕਿਆ ਨਹੀਂ, ਨਾ ਕਦੇ ਇਹਨਾਂ ਨੇ ਮੈਨੂੰ ਰੋਕਿਆ ਟੋਕਿਆ। ਮੈਂ ਇਹਨਾਂ ਨੂੰ ਸਮਝਦੀ ਹਾਂ, ਇਹਨਾਂ ਨੂੰ ਸਪੋਰਟ ਕਰਦੀ ਹਾਂ। ਮੈਨੂੰ ਅਸਲ ਦੇ ਵਿੱਚ ਮੇਰੀ ਖੁਸ਼ੀ ਇਹਨਾਂ ਦੀ ਖੁਸ਼ੀ ਹੈਗੀ। ਮੈਨੂੰ ਸਿਰਫ ਮੈਂ ਇਹ ਚੀਜ਼ ਦੇ ਵਿੱਚ ਖੁਸ਼ ਆਂਗੀ ਕਿ ਵੀ ਜਿੰਨਾ ਵੀ ਜਿਵੇਂ ਵੀ ਇਹਨਾਂ ਦਾ ਮਨ ਕਰਦਾ ਵੀ ਇਹ ਖੁਸ਼ ਨੇ, ਲੋਕਾਂ ਦੇ ਹੱਕਾਂ ਲਈ ਲੜਦੇ ਨੇ, ਇਹਨਾਂ ਨੂੰ ਖੁਸ਼ੀ ਮਿਲਦੀ ਆ, ਉਹ ਚੀਜ਼ ਨਾਲ ਮੈਨੂੰ ਵੀ ਮਾਣ ਆ, ਮੈਨੂੰ ਵੀ ਖੁਸ਼ੀ ਮਿਲਦੀ ਆ। ਮੈਂ ਕਦੇ ਇਹਨਾਂ ਨੂੰ ਇਸ ਕਰਕੇ ਰੋਕਿਆ ਟੋਕਿਆ ਨਹੀਂ ਹੈਗਾ।
ਜੀ। ਅੱਛਾ, ਹੁਣ ਕਦੇ ਮਨ ਦੇ ਵਿੱਚ ਇਦਾਂ ਨਹੀਂ ਆਇਆਗਾ, ਕਿਉਂਕਿ ਪਰਚਾ ਪੈ ਗਿਆ, ਕਾਫੀ ਪਰਚੇ ਹੈਗੇ ਆ, ਜਿਸ ਤਰ੍ਹਾਂ ਜਥੇਬੰਦੀ ਦੇ ਖਿਲਾਫ ਸਰਕਾਰ ਭੁਗਤ ਰਹੀ ਹੈਗੀ ਆ, ਵੀ ਲੰਬੇ ਸਮੇਂ ਦੇ ਲਈ ਆ ਜਿਹੜੇ ਉਹ ਜੇਲ੍ਹ ਰਹਿ ਸਕਦੇ ਹੈਗੇ ਆ, ਕਦੇ ਮਨ ਦੇ ਵਿੱਚ ਐ ਪਛਤਾਵਾ ਜਿਹਾ ਨਹੀਂ ਆਉਂਦਾ ਹੈਗਾ ਕਿ ਉਦੋਂ ਸਾਥ ਦਿੱਤਾ ਤੇ ਹੁਣ ਤੁਹਾਨੂੰ ਇਕੱਲਿਆਂ ਨੂੰ ਰਹਿਣਾ ਪੈ ਸਕਦਾ?
ਸਾਨੂੰ ਇਸ ਗੱਲ ਦਾ ਬਿਲਕੁਲ ਵੀ ਪਛਤਾਵਾ ਨਹੀਂ ਹੈਗਾ ਵੀ ਉਹ ਜੇਲ੍ਹ ਦੇ ਵਿੱਚ ਨੇ। ਜੇਕਰ ਉਹ ਜੇਲ੍ਹ ਦੇ ਵਿੱਚ ਵੀ ਨੇ ਤਾਂ ਫਿਰ ਵੀ ਮੇਰਾ ਪੂਰਾ ਧਿਆਨ ਰੱਖ ਰਹੇ ਨੇ, ਪੂਰਾ ਸਾਥ ਦੇ ਰਹੀ ਹੈ ਜਥੇਬੰਦੀ, ਸਾਨੂੰ ਫੁੱਲ ਸਪੋਰਟ ਕਰ ਰਹੀ ਹੈਗੀ, ਸਾਨੂੰ ਕੋਈ ਵੀ ਦਿੱਕਤ ਨਹੀਂ ਹੈਗੀ। ਜੇ ਅੱਜ ਕੱਲ੍ਹ ਉਹ ਜੇਲ੍ਹ 'ਚ ਵੀ ਨੇ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਉਹ ਸਾਡੇ ਕੋਲ ਵੀ ਹੋਣਗੇ। ਉਹ ਲੋਕਾਂ ਦੇ ਹੱਕਾਂ ਲਈ ਗਏ ਨੇ, ਲੋਕਾਂ ਦੀ
ਜੀ।
ਲੋਕ ਆਪ ਹੀ ਉਹਨਾਂ ਨੂੰ ਛੁਡਾ ਕੇ ਲਿਆਉਣਗੇ ਜੀ। ਸਾਨੂੰ ਬਿਲਕੁਲ ਵੀ ਇਹ ਚੀਜ਼ ਦਾ ਡਰ ਨਹੀਂ ਹੈਗਾ ਵੀ ਉਹ ਜੇਲ੍ਹ 'ਚ ਨੇ।
ਅੱਛਾ, ਲੋਕਾਂ ਦੇ ਉੱਤੇ ਇੰਨਾ ਹੀ ਜ਼ਿਆਦਾ ਭਰੋਸਾ ਤੁਹਾਨੂੰ?
ਹਾਂਜੀ, ਭਰੋਸਾ ਜੀ ਸਾਨੂੰ ਲੋਕਾਂ ਤੇ ਬਹੁਤ ਜ਼ਿਆਦਾ। ਜਦੋਂ ਉਹ ਲੋਕਾਂ ਲਈ ਇੰਨਾ ਕਰ ਰਹੇ ਨੇ, ਸੰਘਰਸ਼ ਵਿੱਢ ਰਹੇ ਨੇ, ਤਾਂ ਲੋਕ ਉਹਨਾਂ ਦਾ ਸਾਥ ਦੇਣਗੇ, ਦੇ ਵੀ ਰਹੇ ਨੇ।
ਜੀ।